ਸਾਰਾ ਹੀ ਸਿੱਖ ਕੇ ਆਉਣਾ ਹੈ। ਤੇ ਗੁਰਬਾਣੀ ਦੀ ਵੀ ਮਰਜ਼ਾਦਾ ਹੈ, ਜਿਵੇਂ ਆਪਾਂ ਹਰ ਚੀਜ਼ ਦੀ ਮਰਜ਼ਾਦਾ ਕਰਦੇ ਆ ਨਾ, ਉਵੇਂ ਹੀ ਗੁਰਬਾਣੀ ਦੀ ਵੀ ਇੱਕ ਮਰਜ਼ਾਦਾ ਹੈ। ਇਹ ਨਹੀਂ ਹੈਗਾ ਵੀ ਆਪਾਂ ਉਹਨੂੰ ਗੁਟਕਾ ਸਾਹਿਬ ਤੋਂ ਪੜ੍ਹ ਲਿਆ ਤੇ ਬਸ ਉਹਨੂੰ ਫਟਾਫਟ ਸੁਣਾ ਦਿੱਤਾ। ਬਾਣੀ ਨੂੰ ਗਾਇਆ ਵੀ ਜਾ ਸਕਦਾ ਹੈ। ਕਈ ਬੱਚਿਆਂ ਨੇ ਇੰਨਾ ਸੋਹਣਾ ਜਿਹੜਾ ਗੁਰਬਾਣੀ ਨੂੰ ਕੰਠ ਕਰਨ ਦੇ ਨਾਲ ਨਾਲ ਉਹਨੂੰ ਗਾ ਕੇ ਸੁਣਾਇਆ, ਗਾ ਕੇ ਬੋਲਿਆ ਜਿਹੜਾ। ਤੇ ਤੁਸੀਂ ਵੀ ਉਹ ਤਰੀਕਾ ਸਿੱਖਣਾ ਹੈ ਵੀ ਬਾਣੀ ਨੂੰ ਨਾਲ ਗਾਉਣਾ ਵੀ ਆ, ਠੀਕ ਹੈ? ਤੇ ਘਬਰਾਉਣਾ ਨਹੀਂ, ਜਦੋਂ ਵੀ ਸੁਣਾਉਣਾ ਹੈ ਨਾ, ਆਰਾਮ ਨਾਲ ਸੁਣਾਉਣਾ ਹੈ ਤੇ ਘਬਰਾਉਣਾ ਨਹੀਂ, ਤੇ ਉਹਨੂੰ ਕੰਠ ਕਰਨ ਦੇ ਨਾਲ ਨਾਲ ਉਹਨੂੰ ਗਾ ਕੇ ਜਿਹੜਾ ਹੈਗਾ ਗੁਰਬਾਣੀ ਨੂੰ ਆਪਾਂ ਸਿੱਖਣਾ ਹੈਗਾ। ਕਈ ਥਾਈਂ ਤੁਸੀਂ ਪਾਠੀ ਸੁਣਦੇ ਹੋ ਨਾ ਗੁਰਦੁਆਰਿਆਂ 'ਚ, ਕਿੰਨਾ ਸੋਹਣਾ ਉਹ ਗਾ ਕੇ ਪਾਠ ਕਰਦੇ ਆ। ਕੋਸ਼ਿਸ਼ ਕਰੋ ਤੁਸੀਂ ਕਿਹੜੇ ਤਰੀਕੇ ਨਾਲ ਸੁਣਾ ਰਹੇ ਹੋ, ਤੁਹਾਡੇ ਬੈਠਣ ਦਾ ਤਰੀਕਾ ਕੀ ਹੈ, ਬੋਲਣ ਦਾ ਕੀ ਹੈ, ਉਹ ਸਾਰਾ ਨਾਲ ਜੱਜ ਕੀਤਾ ਜਾਂਦਾ ਹੈ। ਤੁਸੀਂ ਆ ਗਏ ਬਸ ਕਿ ਆਪਾਂ ਤਾਂ ਸੁਣਾਉਣ ਆ ਗਏ, ਇਕੱਲਾ ਇਹ ਨਹੀਂ, ਤੁਸੀਂ ਕਿਵੇਂ ਬੈਠੇ ਹੋ, ਕਿਵੇਂ ਬੋਲ ਰਹੇ ਹੋ, ਕਿਵੇਂ ਤੁਹਾਡੇ ਹੱਥ ਨੇ, ਕਿਵੇਂ ਚੌਂਕੜੀ ਆ, ਇਹ ਚੀਜ਼ ਸਾਰੀ ਦੇਖੀ ਜਾਂਦੀ ਆ, ਕਿਵੇਂ ਦਾ ਤੁਸੀਂ ਕੱਪੜੇ ਪਾਏ ਆ, ਇਹ ਸਾਰਾ ਵੀ ਗੁਰਬਾਣੀ ਦੀ ਮਰਜ਼ਾਦਾ ਦੇ ਵਿੱਚ ਆਉਂਦਾ ਹੈ। ਇਹ ਤੁਹਾਨੂੰ ਤਾਂ ਦੱਸ ਰਹੇ ਆ ਕਿ ਇਹ ਚੀਜ਼ਾਂ ਵੀ ਅੱਗੇ ਤੋਂ ਤੁਹਾਨੂੰ ਜਿਹੜੀਆਂ ਇਹ ਪਤਾ ਲੱਗਦੀਆਂ ਰਹਿਣ, ਠੀਕ ਹੈ ਨਾ? ਬਸ ਮੈਂ ਇੰਨਾ ਕੁ ਦੱਸਣਾ ਸੀ। ਤੇ ਆਪਾਂ ਬੜੇ ਜੋਸ਼ ਨਾਲ ਹਨਾ ਆਉਣ ਵਾਲੇ ਸਮੇਂ 'ਚ ਵੀ ਸਾਰੀ ਗੁਰਬਾਣੀ ਜਿਹੜੀ ਇਹ ਕੰਠ ਕਰਕੇ ਆਉਣੀ ਆ ਆਉਣ ਵਾਲੇ ਸਮੇਂ ਦੇ ਵਿੱਚ। ਤੇ ਹੋਰ ਆਪਾਂ ਵੱਧ ਤੋਂ ਵੱਧ ਜਿਹੜਾ ਵਾਹਿਗੁਰੂ ਤੋਂ ਉਹਦੀ ਕਿਰਪਾ ਨਾਲ ਇਹ ਨਾਮ ਲੈਣੇ ਆ। ਬਹੁਤ ਸੋਹਣੇ ਲੱਗਦੇ ਹੋ ਤੁਸੀਂ ਤੇ ਬਹੁਤ ਵਧੀਆ ਉਪਰਾਲਾ ਹੈ ਇੱਥੋਂ ਦੀ ਜਿਹੜੀ ਸੰਸਥਾ ਦਾ, ਪਿੰਡ ਦਾ, ਤੇ ਕਿੱਥੋਂ ਅੱਡੋ ਅੱਡੋ ਪਿੰਡਾਂ ਤੋਂ ਵੀ ਜਿਹੜੇ ਬੱਚੇ ਆਏ।
ਬਾਣੀ ਮੁਕਾਬਲਾ ਹੋਇਆ ਤੇ ਤੁਹਾਨੂੰ ਕਿਵੇਂ ਮਹਿਸੂਸ ਹੋਇਆ? ਤੇ ਤੁਸੀਂ ਜਿਹੜੀ ਆਉਣ ਵਾਲੇ ਤੁਹਾਡੇ ਵਰਗੇ ਨਵੇਂ ਨੌਜਵਾਨ ਬੱਚੇ, ਛੋਟੇ ਆ, ਪੀੜ੍ਹੀ ਹੈ ਨੰਨ੍ਹੀ ਪਨੀਰੀ, ਤੇ ਉਹਨੂੰ ਕੀ ਸੰਦੇਸ਼ ਦਿਓਗੇ, ਜਿਹੜਾ ਅੱਜ ਕੀ ਸਿੱਖ ਕੇ ਚੱਲੇ ਹੋ ਤੇ ਤੁਹਾਨੂੰ ਕਿਵੇਂ ਲੱਗ ਰਿਹਾ?
ਸਾਨੂੰ ਬਹੁਤ ਵਧੀਆ ਲੱਗ ਰਿਹਾ ਹੈ। ਜਿਹੜੇ ਆਉਣ ਵਾਲੇ ਆ, ਉਹਨਾਂ ਨੂੰ ਵੀ ਪਾਠ ਕਰਿਆ ਕਰਨ।
ਹੋਰ ਕੀ ਕਹਿਣਾ ਚਾਹੋਗੇ ਬਈ? ਤੇ ਇੱਥੋਂ ਵੀ ਨਿੱਕੇ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਵੀ ਸਾਰੇ ਬਾਣੀ ਨਾਲ ਜਾਪ ਕਰਨ, ਨਾਲੇ ਨਿਤਨੇਮ ਸਾਰਾ ਕੰਠ ਕਰਨ।
ਨਾਲੇ ਕਿਤਾਬਾਂ ਨਾਲ ਜੁੜਨ, ਪੁਸਤਕਾਂ ਪੜ੍ਹਨ, ਮੋਬਾਈਲ ਨਹੀਂ ਦੇਖਣਾ, ਠੀਕ ਹੈ? ਤੇ ਹੋਰ ਵੱਧ ਤੋਂ ਵੱਧ ਗੁਰਬਾਣੀ ਕੰਠ ਕਰਨੀ ਹੈ। ਤੇ ਜਿਹੜੀ ਕੰਠ ਤਾਂ ਆਪਾਂ ਕਰਨੀ ਹੋਈ ਆ, ਉਹਨੂੰ ਬੋਲਣ ਦਾ ਤਰੀਕਾ ਜਿਹੜਾ ਗਾ ਕੇ ਵੀ ਸਿੱਖਣਾ ਆਪਾਂ, ਵੀ ਗੁਰਬਾਣੀ ਨੂੰ ਗਾ ਕੇ ਆਪਾਂ ਪਾਠ ਕਰਿਆ ਕਰੀਏ। ਤੇ ਨਾਲ ਦੀ ਨਾਲ ਉਹਨੂੰ ਬੋਲਣ ਦਾ ਤਰੀਕਾ, ਬੈਠਣ ਦਾ ਤਰੀਕਾ, ਕਿਵੇਂ ਆਪਾਂ ਉਹਨੂੰ ਚੌਂਕੜੀ ਲਾਈ ਹੈ, ਕਿਵੇਂ ਆਪਾਂ ਹੱਥ ਕੀਤੇ ਹੈ, ਇਹ ਵੀ ਜੱਜ ਸਾਹਿਬ ਦੇਖਦੇ ਆ, ਤੁਹਾਨੂੰ ਪਤਾ ਹੈ? ਅੱਗੇ ਤੋਂ ਹੋਰ ਵੀ ਜ਼ਿਆਦਾ ਧਿਆਨ ਰੱਖਣਾ ਹੈ। ਤੇ ਸਾਰਿਆਂ ਨੂੰ ਬਹੁਤ ਬਹੁਤ ਢੇਰ ਸਾਰੀਆਂ ਮੁਬਾਰਕਾਂ ਤੇ ਐਵੇਂ ਹੀ ਬਾਣੀ ਨਾਲ ਜੁੜੇ ਰਹੋ। ਸ਼ੁਕਰੀਆ ਜੀ।